ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ। ਸਰਦਾਰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਜਗੀਰਦਾਰ ਨੇ ਭੌਂ ਕੇ ਦੇਖਿਆ। ਉਸ ਦਾ ਮੁਖ਼ਤਿਆਰ ਜੈ ਗੋਪਾਲ ਆਇਆ ਸੀ। ਉਹ ਹੁਣੇ ਪਾਠ ਕਰ ਕੇ ਹਟਿਆ ਸੀ। ਆ ਬਾਈ ਜੈ ਗੋਪਾਲ, ਕੀ ਹਾਲ ਐ? ਚੰਗਾ ਐ ਜੀ, ਤੁਹਾਡੀ ਮਿਹਰਬਾਨੀ। ਮੁਖ਼ਤਿਆਰ ਨੇ ਨਰਮ ਹੁੰਦਿਆਂ ਉੱਤਰ ਦਿੱਤਾ। ਬਹਿ ਜਾ, ਸੁਣਾ ਫੇਰ ਤੇਰੀ ਕਾਂਗਰਸ ਦਾ ਕੀ ਚੱਜ ਐ? ਅਜੇ 15 ਮੈਂਬਰ ਈ ਭਰਤੀ ਹੋਏ ਐ ਜੀ, ਮੁਖ਼ਤਿਆਰ ਨੇ ਕੁਰਸੀ ਵਿੱਚ ਬਹਿੰਦਿਆਂ ਕਿਹਾ। ਸਿਰਫ਼? ਸਿਰਫ਼ ਬੜੀ ਮੱਲ ਮਾਰੀ, ਉਹ ਵੀ ਸਾਡੇ ਸਣੇ ਐ ਨਾ। ਜਗੀਰਦਾਰ ਤਾੜੀ ਮਾਰ ਕੇ ਹੱਸ ਪਿਆ। ਜੈ ਗੋਪਾਲ ਨੂੰ ਥੋੜ੍ਹੀ ਸ਼ਰਮ ਆ ਗਈ। ਉਸ ਕਾਂਟਾ ਬਦਲਦਿਆਂ ਕਿਹਾ, ਅਜੇ ਹਫ਼ਤਾ ਤਾਂ ਹੋਇਆ ਨਹੀਂ ਸਾਨੂੰ ਭਰਤੀ ਕਰਦਿਆਂ। ਪਹਿਲੀ ਗੱਲ ਤਾਂ ਕਮਿਊਨਿਸਟਾਂ ਦਾ ਝਰਲੂ ਝੱਲਿਆ ਹੋਇਆ ਏ। ਲੋਕ ਸਾਡੀ ਗੱਲ ਨਹੀਂ ਸੁਣਦੇ। ਕੁਝ ਬਾਵਲੇ ਅਕਾਲੀ ਐ, ਉਲਟੇ ਸਾਨੂੰ ਫ਼ਿਰਕਾਪ੍ਰਸਤ ਦੱਸਦੇ ਐ। ਸਰਦਾਰ ਜੀ, ਸਹਿਜ ਪੱਕੇ ਮਿੱਠਾ ਹੁੰਦਾ ਏ। ਕਾਂਗਰਸ ਸਰਕਾਰੀ ਜਮਾਤ ਐ, ਇਸ ਨੂੰ ਵਧਣੋਂ ਕੋਈ ਕਿੰਨਾ ਕੁ ਚਿਰ ਰੋਕੇਗਾ? ਜੇ ਰਫ਼ਤਾਰ ਇਹੀ ਰਹੀ ਜੈ ਗੋਪਾਲ, ਫਿਰ ਤਾਂ ਪੂਰੀਆਂ ਪੈ ਚੁੱਕੀਆਂ। ਘੱਟ ਤੋਂ ਘੱਟ 25 ਮੈਂਬਰ ਤਾਂ ਬਣਾਓ, ਜ਼ਿਲ੍ਹੇ 'ਚ ਇੱਕ ਡੈਲੀਗੇਟ ਭੇਜਣ ਵਾਲੇ ਬਣੀਏ। ਜਗੀਰਦਾਰ ਸੋਚਣ ਲੱਗ ਪਿਆ। ਜੈ ਗੋਪਾਲ ਸ਼ਰਨਾਰਥੀ ਸੀ। ਗੋਰਾ ਰੰਗ, ਕੱਦ ਉੱਚਾ, ਨੱਕ ਮੀਡਾ, ਹਮੇਸ਼ਾ ਹਰੀ ਪੱਗ ਦਾ ਲੰਬਾ ਪੂੰਝਾ ਛੱਡਿਆ ਕਰਦਾ। ਆਪਣੇ ਮਾਲਕ ਦਾ ਹਮੇਸ਼ਾ ਵਫ਼ਾਦਾਰ ਬਣਨ ਦਾ ਯਤਨ ਕਰਦਾ ਰਹਿੰਦਾ। ਥੋੜ੍ਹੀ ਹੁਸ਼ਿਆਰੀ ਕਾਰਨ ਜਗੀਰਦਾਰ ਦਾ ਦਿਲ ਚੜ੍ਹ ਗਿਆ ਸੀ। ਨਾਭੇ ਉਸ ਨੂੰ ਮਕਾਨ ਅਲਾਟ ਹੋਇਆ ਸੀ। ਤਿੰਨ ਬੱਚੇ, ਮਾਂ ਤੇ ਪਤਨੀ, ਪੰਜ ਜੀਅ ਉੱਥੇ ਹੀ ਰਹਿੰਦੇ ਸਨ। ਤਨਖ਼ਾਹ ਦੇ 80 ਰੁਪਏ ਸਾਰੇ ਦੇ ਸਾਰੇ ਘਰ ਭੇਜ ਦਿਆ ਕਰਦਾ, ਜਿਸ ਨਾਲ ਉਹ ਦੱਬ ਘੁੱਟ ਕੇ ਗੁਜ਼ਾਰਾ ਕਰ ਲਿਆ ਕਰਦੇ। ਮੰਡੀ ਜਿਣਸ ਵੇਚਣ ਗਿਆ ਆੜ੍ਹਤੀਆ ਨਾਲ ਮਿਲ ਕੇ ਗੁੱਝੀ ਮਾਰ ਵੀ ਮਾਰ ਲੈਂਦਾ ਸੀ। ਜਗੀਰਦਾਰ ਦਾ ਅੰਨ੍ਹਾ ਖ਼ਰਚ ਵੇਖ ਕੇ ਉਸ ਦਾ ਮਨ ਬਣ ਗਿਆ ਸੀ ਕਿ ਸਾਡਾ ਘੱਟ ਤੋਂ ਘੱਟ ਗੁਜ਼ਾਰਾ ਤਾਂ ਹੋਣਾ ਚਾਹੀਦਾ। ਜਗੀਰਦਾਰ ਨੇ ਪਹਿਲੋਂ ਅਕਾਲੀਆਂ ਵਿੱਚ ਰਲਣ ਦੀ ਸਲਾਹ ਕੀਤੀ ਸੀ। ਫਿਰ ਜੈ ਗੋਪਾਲ ਦੀ ਚੁਸਤੀ ਨੇ ਉਸ ਦਾ ਮੁਹਾਨ ਕਾਂਗਰਸ ਵੱਲ ਫੇਰ ਦਿੱਤਾ। ਉਸ ਕਿਹਾ ਸੀ, ਸਰਦਾਰ ਜੀ, ਨਹਿਰੂ ਨੇ ਫ਼ਿਰਕਾਪ੍ਰਸਤੀ ਬਹੁਤਾ ਚਿਰ ਨਹੀਂ ਚੱਲਣ ਦੇਣੀ। ਨਾਲੇ ਅਸੀਂ ਜੋ ਕੁਝ ਸਰਕਾਰ ਦੇ ਨਾਲ ਰਹਿ ਕੇ ਹਾਸਲ ਕਰ ਸਕਦੇ ਆਂ, ਵਿਰੋਧੀ ਹੋ ਕੇ ਨਹੀਂ। ਪਰ ਅਕਾਲੀ ਵੀ ਸਾਨੂੰ ਕੋਈ ਮਾੜੇ ਨਹੀਂ। ਅੱਜ ਇਹ ਕੁਝ ਠੀਕ ਦਿਸਦਾ ਏ, ਪਰ ਕੱਲ੍ਹ ਨੂੰ ਜ਼ਰੂਰ ਨਹੀਂ ਰਹੇਗਾ। ਅਕਾਲੀਆਂ ਵਿੱਚ ਦੋ ਧੜੇ ਐ। ਜਿਹੜੇ ਜੱਟ ਕਿਸਾਨ ਭੁਲੇਖੇ ਵਿੱਚ ਅਕਾਲੀ ਬਣੇ ਐ, ਉਹਨਾਂ ਇੱਕ ਦਿਨ ਇਹਨਾਂ ਨਾਲੋਂ ਟੁੱਟ ਕੇ ਕਮਿਊਨਿਸਟਾਂ ਵਿੱਚ ਚਲੇ ਜਾਣਾ, ਭਾਵੇਂ ਲਿਖਾ ਲਓ। ਪੰਜਾਬੀ ਸੂਬੇ ਦੇ ਸਵਾਲ 'ਤੇ ਵੀ ਵੇਖ ਲਓ।
ਅੱਧੇ ਅਕਾਲੀ ਆਖਦੇ ਐ, ਪੈਪਸੂ ਤੋੜ ਕੇ ਪੰਜਾਬੀ ਸੂਬਾ ਬਣਾਓ ਤੇ ਜਗੀਰਦਾਰਾਂ ਦੀ ਝੱਟ ਖ਼ਤਮ ਕਰੋ। ਪਰ ਕਾਂਗਰਸ ਵੱਡੀਆਂ ਅਸਾਮੀਆਂ ਦੀ ਰਾਖੀ ਲੋਹੇ ਦੀ ਲੱਠ ਬਣ ਕੇ ਕਰਦੀ ਐ। ਅਖ਼ੀਰ ਸਰਦਾਰ ਜੀ, ਧੜੇ ਤਾਂ ਦੋ ਹੀ ਰਹਿਣੇ ਐ, ਗ਼ਰੀਬਾਂ ਤੇ ਅਮੀਰਾਂ ਦੇ। ਕਦੇ ਹੋਵੇ, ਸਿੱਧੀ ਟੱਕਰ ਕਮਿਊਨਿਸਟਾਂ ਤੇ ਹਕੂਮਤ ਦੀ ਹੋਣੀ ਐ। ਬਾਕੀ ਅਕਾਲੀ, ਸੰਘੀ ਤੇ ਸੋਸ਼ਲਿਸਟ ਵਗ਼ੈਰਾ ਸਾਰੀਆਂ ਪਾਰਟੀਆਂ ਨੇ ਹੌਲੀ-ਹੌਲੀ ਕਾਂਗਰਸ ਦੇ ਚਰਨਾਂ ਵਿੱਚ ਆ ਜਾਣਾ ਏ। ਨਾ ਇਹਨਾਂ ਕੋਲ ਕੋਈ ਪ੍ਰੋਗਰਾਮ, ਨਾ ਇਹਨਾਂ ਦਾ ਕੋਈ ਅਸੂਲ। ਇਹ ਸਭ ਛਾਨਣੀ ਦੇ ਰੋੜ ਐ। ਜੈਗੋਪਾਲ ਨੇ ਅਜਿਹੀਆਂ ਦਲੀਲਾਂ ਦਿੱਤੀਆਂ ਕਿ ਜਗੀਰਦਾਰ ਕਾਂਗਰਸ ਦਾ ਕਾਇਲ ਹੋ ਗਿਆ। ਵਾਸਤਵ ਵਿੱਚ ਉਸ ਨੂੰ ਕਾਂਗਰਸੀ ਬਣਾਉਣ ਵਿੱਚ ਬਹਾਦਰ ਸਿੰਘ ਦੀ ਰਿਸ਼ਤੇਦਾਰੀ ਦਾ ਬਹੁਤਾ ਹੱਥ ਸੀ। ਜਗੀਰਦਾਰ ਸੋਚਦਾ, ਕੀ ਕਲਯੁੱਗ ਆ ਗਿਆ? ਆਪਣੇ ਬਚਾਅ ਲਈ ਜਮਾਤਾਂ ਬਣਾਓ, ਹਾਕਮਾਂ ਨਾਲ ਮੇਲ-ਮਿਲਾਪ ਵਧਾਓ, ਡਾਕੂਆਂ ਤੇ ਗੁੰਡਿਆਂ ਨੂੰ ਹੱਥ ਵਿੱਚ ਰੱਖੋ। ਕੀ ਸਤਯੁੱਗ ਬੀਤਦਾ ਸੀ ਅੱਗੇ? ਜਿਵੇਂ ਕਹਿਣਾ, ਕੀ ਕਿਸਾਨ, ਕੀ ਅਫ਼ਸਰ, ਕੋਈ ਨਹੀਂ ਮੋੜਦਾ ਸੀ। ਅੱਜ ਹਮੇਸ਼ਾ ਪੈਮਾਨ, ਲਹੂ ਸੁਕਾਵਾਂ ਫ਼ਿਕਰ, ਲਾਹਨਤ ਅਜਿਹੀ ਜ਼ਿੰਦਗੀ 'ਤੇ। ਇਸ ਦੇ ਬਾਵਜੂਦ ਉਹ ਜਿਊਣ ਲਈ ਮਜਬੂਰ ਸੀ ਤੇ ਉਹ ਕੰਮ ਕਰਨ ਲਈ ਤਤਪਰ, ਜਿਸ ਨੂੰ ਉਸ ਦੀ ਜ਼ਮੀਰ ਵੀ ਨਹੀਂ ਮੰਨਦੀ ਸੀ। ਭਾਵੇਂ ਕੋਈ ਕਿੰਨਾ ਹੀ ਬੁਰਾ ਕਿਉਂ ਨਾ ਹੋਵੇ, ਪਰ ਮਨੁੱਖਤਾ ਕਦੇ-ਕਦੇ ਆਪਣਾ ਅਸਲੀ ਰੂਪ ਉਸ ਨੂੰ ਜ਼ਰੂਰ ਵਿਖਾਉਂਦੀ ਹੈ। ਹਰ ਕਾਲੀ ਰਾਤ ਵਿੱਚ ਆਸ ਦਾ ਤਾਰਾ ਚਮਕਦਾ ਹੈ। ਇਹ ਵੱਖਰੀ ਗੱਲ ਹੈ ਕਿ ਉਸ ਨੂੰ ਕੋਈ ਨਾ ਤੱਕੇ ਅਤੇ ਊਂਧੀ ਪਈ ਟੋਇਆਂ-ਟੋਭਿਆਂ ਵਿੱਚ ਲਹਿੰਦਾ ਤੇ ਢਹਿੰਦਾ ਜਾਵੇ। "ਕੱਲ੍ਹ ਚਰਨ ਨੇ ਮੇਰੇ ਕੋਲ ਨਹਿਰ ਦੇ ਕੱਟ ਬਾਰੇ ਗੱਲ ਕੀਤੀ ਸੀ।" ਜੈਗੋਪਾਲ ਨੇ ਜਗੀਰਦਾਰ ਦੀ ਮਗਨਤਾ ਤੋੜ ਦਿੱਤੀ। "ਹੈਂ, ਕੀ ਆਖਿਆ?" ਚਰਨ ਨੂੰ ਨਹਿਰ ਕੱਟ ਬਾਰੇ ਸਭ ਕੁਝ ਪਤਾ ਲੱਗ ਪਿਆ। "ਕਿਵੇਂ?" "ਭਗਵਾਨ ਜਾਣੇ। ਉਹ ਆਖਦਾ ਸੀ, ਤੇਰੇ ਨਾਲ ਸੁਰੈਣਾ ਵੀ ਸੀ ਜੋ ਦੋ ਬੰਦੇ ਹੋਰ, ਇੱਕ ਬੰਦੂਕ ਵੀ ਲੈ ਕੇ ਗਏ ਸੀ। ਇਉਂ ਮਾਲੂਮ ਹੁੰਦਾ ਜਿਵੇਂ ਉਸ ਨੂੰ ਹਰ ਗੱਲ ਦਾ ਪਤਾ ਹੈ।" ਜੈਗੋਪਾਲ ਆਪਣੀ ਹੁਸ਼ਿਆਰੀ ਨਾਲ ਥੋੜ੍ਹਾ ਹੈਰਾਨ ਅਤੇ ਬਹੁਤਾ ਭੈਅ ਅਨੁਭਵ ਕਰ ਰਿਹਾ ਸੀ। ਕਿਸੇ ਦੇ ਦੱਸੇ ਬਿਨਾਂ ਉਸ ਨੂੰ ਕਿਵੇਂ ਪਤਾ ਲੱਗ ਗਿਆ? ਜਗੀਰਦਾਰ ਬਿਟ-ਬਿਟ ਝਾਕ ਰਿਹਾ ਸੀ। ਉਸ ਦਿਲ ਵਿੱਚ ਸੋਚਿਆ, ਕੌਣ ਭਾਂਡਾ ਭੰਨਣ ਵਾਲਾ ਹੋਇਆ? "ਹੋਰ ਕੀ ਆਖਦਾ ਸੀ?" "ਆਖਦਾ ਸੀ, ਤੁਸੀਂ ਪਿੰਡ ਰੁੜ੍ਹਾ ਕੇ ਜਾਤੀ ਦੁਸ਼ਮਣੀ ਦਾ ਵੀ ਮੁੱਢ ਬੰਨ੍ਹ ਦਿੱਤਾ। ਤੂੰ ਲੱਤ ਭੰਨ ਦੀਂ, ਜਿਹੜੀ ਭੰਨਣੀ ਹੋਈ।" ਜਗੀਰਦਾਰ ਇਉਂ ਕਹਿ ਗਿਆ ਜਿਵੇਂ ਚਰਨ ਉਸ ਦੇ ਸਾਹਮਣੇ ਖਲੋਤਾ ਸੀ। "ਅੱਛਾ, ਉਸ ਦਿਨ ਐਸ.ਡੀ.ਓ. ਮੌਕੇ 'ਤੇ ਸੀ? ਉਸ ਰਿਪੋਰਟ ਕਰ ਤੀ ਬਈ ਨਹਿਰ ਆਪਣੇ ਆਪ ਟੁੱਟੀ ਸੀ। ਉਹ ਸਭ ਠੀਕ-ਠਾਕ ਹੋ ਗਿਆ। ਤੁਸੀਂ ਅਜਿਹੀਆਂ ਗੱਲਾਂ ਦਾ ਫ਼ਿਕਰ ਨਾ ਕਰੋ। ਕੋਈ ਗੱਲ ਹੋਰ ਦੱਸੋ।" ਜੈਗੋਪਾਲ ਆਪਣੇ ਆਪ ਨੂੰ ਕੁਝ ਵਧੇਰੇ ਹੀ ਤਿੱਖਾ ਤੇ ਹੁਸ਼ਿਆਰ ਸਾਬਤ ਕਰ ਰਿਹਾ ਸੀ। "ਬੀੜ ਕਿੰਨਾ ਕੁ ਪੁੱਟਿਆ ਗਿਆ?" "ਕੋਈ 7-8 ਕਮਾਂਹ ਸਾਫ਼ ਹੋ ਗਿਆ।" "ਕਿੰਨੇ ਬੰਦੇ ਕੰਮ 'ਤੇ ਲੱਗੇ ਹੋਏ ਐ?" "ਜੀ 18।"
ਜਿਸ ਦਿਨ ਹਲ ਨਾ ਜੋੜਨ, ਉਸ ਦਿਨ ਸੀਰੀਆਂ ਨੂੰ ਵੀ ਨਾਲ ਲਿਆ ਕਰੋ। ਕੰਮ ਬਹੁਤ ਢਿੱਲਾ ਹੋ ਰਿਹਾ ਹੈ। ਇਸ ਤਰ੍ਹਾਂ ਨਵੀਂ ਜ਼ਮੀਨ ਵਿੱਚ ਹਾੜ੍ਹੀ ਨਹੀਂ ਬੀਜੀ ਜਾਣੀ। ਹਾੜ੍ਹੀ ਕਿਉਂ ਨਹੀਂ ਬੀਜੀ ਜਾਣੀ? ਤੁਸੀਂ ਟਰੈਕਟਰ ਮੰਗਵਾਓ, ਜ਼ਮੀਨ ਤਾਂ ਦਿਨਾਂ 'ਚ ਤਿਆਰ ਹੋ ਜਾਣੀ ਹੈ। ਜੈਗਪਾਲ ਨੇ ਚੁਟਕੀ ਮਾਰੀ ਤੇ ਜਿਵੇਂ ਚੁਟਕੀ ਨਾਲ ਹੀ ਸਭ ਕੁਝ ਕਰਕੇ ਰੱਖ ਦੇਵੇਗਾ। ਭਲਾ ਸਰਦਾਰ ਜੀ, ਜ਼ਮੀਨ ਕਿੰਨੀ ਕੁ ਕੱਢਣੀ ਹੈ? ਘੱਟ ਤੋਂ ਘੱਟ 50-60 ਤਾਂ ਕੱਢੋ ਨਾ, ਟਰੈਕਟਰ ਦਾ ਤਾਂ ਲਾਭ ਉਠਾਈਏ। ਟਰੈਕਟਰ ਤਿੰਨਾਂ-ਚੌਹਾਂ ਦਿਨਾਂ ਨੂੰ ਆ ਜਾਵੇਗਾ। ਜਗੀਰਦਾਰ ਨੇ ਸਮਝ ਲਿਆ ਸੀ ਕਿ ਮੁਜ਼ਾਹਰੇ ਥੋੜ੍ਹੇ ਕੀਤਿਆਂ ਛੇਤੀ ਉੱਡਣ ਨਹੀਂ ਲੱਗੇ। ਖ਼ਬਰੇ ਪੁਲਿਸ ਨਾਲ ਲੈ ਕੇ ਜ਼ਬਰਦਸਤੀ ਹੀ ਕਰਨੀ ਹੋਵੇ। ਬਟਾਈ ਮੁਜ਼ਾਹਰਿਆਂ ਦਿੱਤੀ ਕੋਈ ਨਹੀਂ ਸੀ। ਖ਼ਰਚ ਪਹਿਲਾਂ ਵਾਂਗ ਹੀ ਸ਼ਾਹੀ ਸੀ। ਵਿਆਹੀਆਂ ਵਰ੍ਹੀਆਂ ਦੋ ਕੁੜੀਆਂ ਨੂੰ ਹਰ ਸਾਲ ਕੁਝ ਨਾ ਕੁਝ ਭੇਜਣਾ ਪੈਂਦਾ ਸੀ। ਘੋੜੀਆਂ ਘਰ ਖੜ੍ਹੀਆਂ ਖਾਂਦੀਆਂ ਸਨ। ਨੌਕਰਾਂ ਦੀਆਂ ਤਨਖ਼ਾਹਾਂ, ਕਾਰ ਤੇ ਜੀਪ ਦਾ ਪੈਟਰੋਲ, ਆਏ-ਗਏ ਸਰਕਾਰੀ ਆਦਮੀਆਂ ਦਾ ਖ਼ਰਚ ਪੱਟੀ ਤੁਰਿਆ ਜਾ ਰਿਹਾ ਸੀ। ਮੁਜ਼ਾਹਰਿਆਂ ਦੀ ਰੇੜ ਬੰਦ ਹੋ ਚੁੱਕੀ ਸੀ। ਜਮ੍ਹਾਂ ਹੋਈ ਪੂੰਜੀ ਇਹਨਾਂ ਮਹਿੰਗਾਈ ਦੇ ਤਿੰਨਾਂ-ਚੌਹਾਂ ਸਾਲਾਂ ਵਿੱਚ ਹੀ ਕਫ਼ੂਰ ਵਾਂਗ ਉੱਡ ਗਈ। ਕੁਝ ਰਕਮ ਰਾਜਪੁਰੇ ਇੱਕ ਨਵੀਂ ਖੁੱਲ੍ਹ ਰਹੀ ਬਿਸਕੁਟ ਫੈਕਟਰੀ ਵਿੱਚ ਹਿੱਸਾ ਪਾਉਣ ਲਈ ਬਹਾਦਰ ਸਿੰਘ ਲੈ ਗਿਆ। ਜਗੀਰਦਾਰ ਨੇ ਸਾਰਾ ਅੱਗਾ-ਪਿੱਛਾ ਸੋਚ ਕੇ ਨਵੀਂ ਜ਼ਮੀਨ ਕੱਢਣੀ ਹੀ ਠੀਕ ਸਮਝੀ ਅਤੇ ਉਸ ਨੂੰ ਛੇਤੀ ਆਬਾਦ ਕਰਨ ਲਈ ਇੱਕ ਟਰੈਕਟਰ ਖ਼ਰੀਦ ਲਿਆ। ਮੈਂ ਸੁਣਿਆ ਸਰਦਾਰ ਜੀ, ਪਿੰਡ ਵਾਲੇ ਬੀੜ ਦੀ ਜ਼ਮੀਨ ਵਿੱਚ ਰੌਲਾ ਪਾਉਣਾ ਚਾਹੁੰਦੇ ਨੇ। ਸਾਡਾ ਵੀ ਬੀੜ ਵਿੱਚ ਅੱਧਾ ਹੈ। ਜਗਪਾਲ ਨੇ ਥੋੜ੍ਹੀ ਚੁਸਤੀ ਕਰਨੀ ਚਾਹੀ। ਜਿਹੜੀ ਗੱਲ ਦਾ ਪਿੰਡ ਵਿੱਚ ਕੋਈ ਜ਼ਿਕਰ ਵੀ ਨਹੀਂ ਸੀ, ਉਸ ਦਾ ਵੀ ਬੈਠਿਆਂ-ਬੈਠਿਆਂ ਘੋਗਾ ਪੱਥ ਲਿਆ। ਕੌਣ ਕਹਿੰਦਾ ਏ? ਜਿਵੇਂ ਜੰਗੀਰ ਨੂੰ ਇੱਕਦਮ ਅੱਗ ਹੀ ਲੱਗ ਪਈ। ਮੈਂ ਚੰਗੀ ਤਰ੍ਹਾਂ ਸਾਰੀ ਗੱਲ ਦਾ ਪਤਾ ਕਰਾਂਗਾ ਕਿ ਇਸ ਗੱਲ ਨੂੰ ਕੌਣ ਹਵਾ ਦੇ ਰਿਹਾ ਹੈ। ਜੈਗਪਾਲ ਨੇ ਸੋਚ ਕਰਦਿਆਂ ਗੱਲ ਨੂੰ ਮੋੜਿਆ, ਕਿਹੋ ਜਿਹੇ ਦਿਹਾੜੇ ਆ ਗਏ। ਅਸੀਂ ਆਪਣੀ ਮਲਕੀਅਤ ਦੇ ਵੀ ਮਾਲਕ ਨਹੀਂ। ਜਗੀਰਦਾਰ ਆਪਣੀ ਕਿਸਮਤ ਦੀ ਵੌ ਵਿੱਚ ਸੜ ਰਿਹਾ ਸੀ। ਉਹ ਦੋਵੇਂ ਹਾਲੇ ਗੱਲਾਂ ਕਰ ਹੀ ਰਹੇ ਸੀ, ਪਾਲ ਵੀ ਪੱਗ ਦੀ ਚੁੰਝ ਕੱਢੀ ਆ ਗਿਆ। ਉਸ ਦੀ ਨੀਲੀ ਗਾਬਾਰਡੀਨ ਦੀ ਪੈਂਟ ਪਾਈ ਹੋਈ ਸੀ ਤੇ ਬੈਲਟ ਨਾਲ ਆਪਣੇ ਢਿੱਡ ਨੂੰ ਘੁੱਟਿਆ ਹੋਇਆ ਸੀ। ਜਗੀਰਦਾਰ ਨੇ ਉਸ ਨੂੰ ਦੇਖ ਕੇ ਮੱਥਾ ਵੱਟਾਂ ਨਾਲ ਭਰ ਲਿਆ। ਪਾਲ ਨੇ ਵੀ ਪਿਤਾ ਦਾ ਚਿਹਰਾ ਦੇਖ ਕੇ ਨੀਵੀਂ ਪਾ ਲਈ। ਉਹ ਉਹਨਾਂ ਨਾਲ ਖ਼ਾਸ ਗੱਲ ਕਰਨ ਆਇਆ ਸੀ। ਜੈਗਪਾਲ, ਤੂੰ ਚੱਲ ਬੀੜ ਨੂੰ, ਮੈਂ ਅੱਜ ਹੀ ਆਵਾਂਗਾ। ਜਗੀਰਦਾਰ ਨੇ ਜੈਗਪਾਲ ਨੂੰ ਭੇਜਣ ਦੀ ਨੀਅਤ ਨਾਲ ਕਿਹਾ। ਜੈਗਪਾਲ ਸਤਿ ਸ੍ਰੀ ਅਕਾਲ ਬੁਲਾ ਕੇ ਚਲਾ ਗਿਆ। ਜਗੀਰਦਾਰ ਉਸੇ ਤਰ੍ਹਾਂ ਕੁਰਸੀ ਤੋਂ ਉੱਠ ਕੇ ਪਾਲ ਨੂੰ ਵੇਖਦਾ ਰਿਹਾ। ਪਾਲ ਸੋਚ ਰਿਹਾ ਸੀ, ਕੀ ਮੁਸੀਬਤ ਮੁੱਲ ਲੈ ਲਈ। ਗੱਲ ਕੀ ਕਰਨ ਆਇਆ ਸੀ ਤੇ ਅੱਗੋਂ ਪਿਤਾ ਜੀ ਲੋਹੇ-ਲਾਖੇ ਹੋਏ ਪਏ ਐ। ਪਾਲ ਚੰਗੇ ਹੁਰਾਂ ਨੇ ਬਰਨਾਲੇ ਨੂੰ ਜਾਂਦੀ ਲਾਰੀ 'ਚ ਜਿਹੜੀ ਲੜਕੀ ਚੁੱਕੀ ਸੀ। ਪਾਲ ਨੇ ਇੱਕ ਪਲ ਅੱਖਾਂ ਉਤਾਂਹ ਚੁੱਕ ਕੇ ਦੋਸ਼ੀਆਂ ਵਾਂਗ ਦੇਖਿਆ। ਉਸ ਤੋਂ ਜਗੀਰਦਾਰ ਵੱਲ ਝਾਕਿਆ ਨਹੀਂ ਸੀ ਜਾਂਦਾ।
ਤੂੰ ਵੀ?" ਜਦ ਜਗੀਰਦਾਰ ਅੱਗੇ ਕੁਝ ਨਾ ਕਹਿ ਸਕਿਆ। "ਤੈਨੂੰ ਮਰ ਜਾਣਾ ਚਾਹੀਦਾ ਸੀ। ਮੈਂ ਬਰਦਾਸ਼ਤ ਨਹੀਂ ਕਰ ਸਕਦਾ ਮੇਰਾ ਲੜਕਾ ਇਖ਼ਲਾਕੀ ਤੌਰ 'ਤੇ ਇੰਨਾ ਗਿਰਿਆ ਹੋਵੇ। ਅਸੀਂ ਜਬਰ-ਜਨਾਹ ਨਹੀਂ ਕਰ ਸਕਦੇ, ਇਹ ਠੀਕ ਹੈ। ਅਸੀਂ ਆਪਦੀ ਹਿਫ਼ਾਜ਼ਤ ਵਾਸਤੇ ਉਹਨਾਂ ਆਇਆਂ ਨੂੰ ਸਾਂਭਦੇ ਆਂ। ਪਰ ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਗੁੰਡੇ ਬਣ ਜਾਈਏ।" ਉਹ ਜੋਸ਼ ਭਰਿਆ ਕਮਰੇ ਵਿੱਚ ਫਿਰ ਰਿਹਾ ਸੀ। ਪਾਲ ਆਪਣੀ ਕਮਜ਼ੋਰੀ ਵਿੱਚ ਹੋਰ ਨੀਵਾਂ ਹੁੰਦਾ ਗਿਆ। "ਜੇ ਮੈਂ ਅਜਿਹੀ ਕਰਤੂਤ ਫਿਰ ਕਦੇ ਸੁਣ ਲਈ, ਸਾਰੀ ਉਮਰ ਤੈਨੂੰ ਮੂੰਹ ਨਹੀਂ ਲਾਵਾਂਗਾ। ਮੈਂ ਤੇਰੇ ਵਿਆਹ ਦਾ ਛੇਤੀ ਬੰਦੋਬਸਤ ਕਰਦਾ ਹਾਂ।" ਪਾਲ ਦੇ ਦਿਲ ਦੀ ਹੋ ਗਈ। ਉਹ ਬਣ-ਠਣ ਕੇ ਇਹੀ ਆਖਣ ਆਇਆ ਸੀ। ਪਰ ਉਹ ਕੁਝ ਨਾ ਕਹਿ ਸਕਿਆ। ਉਸਦੇ ਦੰਦ ਜੁੜੇ ਹੋਏ ਸਨ। ਤੂੰ ਰੁੱਖ, ਦੇਖ ਵਾ ਦਾ ਤੇ ਲਹਿਰਾਂ ਦਾ ਨਾਚ, ਕਿਨਾਰੇ ਨੂੰ ਕਿਸ਼ਤੀ ਰੁੜ੍ਹੀ ਜਾ ਰਹੀ ਹੈ। ਧੰਨਵਾਦ।